ਧੰਨਵਾਦ ਜੀ, ਧੰਨਵਾਦ।
ਕੀ ਕੀ ਹੈ ਇਸ ਸਮੇਂ ਦੇ ਵਿੱਚ?
ਹਾਂਜੀ।
ਇਸ ਸਮੇਂ ਦੇ ਵਿੱਚ ਅਸੀਂ ਕੀ ਕਰੀਏ?
ਸਮਝ ਬਹੁਤ ਆਉਣ ਵਾਲੇ ਕੰਮਾਂ 'ਚ ਸਿੱਖਿਆ ਨੂੰ ਵਧਾਵਾਂਗੇ। ਧਾਰਮਿਕ ਖੇਤਰ ਜਿਹੜੇ ਨੇ ਬਲਜੀਤ ਸਿੰਘ ਦਾਦੂਵਾਲ ਨੂੰ ਦਿੱਤੇ ਨੇ, ਇਹ ਵਧਾਉਣਗੇ ਅੱਗੇ। ਧਰਮ ਪ੍ਰਚਾਰ ਦਾ ਕੰਮ ਸਾਰਾ ਇਹ ਪੂਰੇ ਜ਼ੋਰਾਂ ਨਾਲ ਚੁੱਕਣਗੇ। ਤੇ ਸਾਡੇ ਐਗਜ਼ੈਕਟਿਵ ਮੈਂਬਰ ਬਲਦੇਵ ਸਿੰਘ ਖਾਲਸਾ ਜੀ ਬੈਠੇ ਨਾਲ, ਸੂਝਵਾਨ ਨੇ, ਸਿਆਣੇ ਨੇ ਸਾਰੇ ਮੈਂਬਰ। ਵਧੀਆ ਢੰਗ ਤਰੀਕੇ ਨਾਲ ਕੰਮ ਕਰਾਂਗੇ। ਜੋ ਵੀ ਕੌਮ ਦਾ ਕੰਮ ਹੋਵੇ, ਚਾਹੇ ਧਰਮ ਦਾ ਕੰਮ ਹੋਵੇ, ਜਾਂ ਹੋਰ ਕਈ ਖੇਤਰ ਦੇ ਕੰਮ ਹੋਣ ਹਰਿਆਣਾ ਕਮੇਟੀ ਦੇ, ਉਹ ਬੜੇ ਧਿਆਨ ਨਾਲ ਕਰਾਂਗੇ।
ਸਿੱਖਾਂ ਦੀ ਪਛਾਣ ਨੂੰ ਲੈ ਕੇ ਸਮੱਸਿਆਵਾਂ ਆਉਂਦੀਆਂ ਨੇ, ਕਈ ਵਾਰੀ ਹੇਟ ਕ੍ਰਾਈਮ ਆ ਜਾਂਦਾ ਸਾਹਮਣੇ, ਕੋਈ ਹੇਟ ਸਪੀਚ ਸਾਹਮਣੇ ਉਹਨੂੰ।
ਨਹੀਂ, ਸਿੱਖਾਂ ਦਾ ਕ੍ਰਾਈਮ ਜਦੋਂ ਵੀ ਕੋਈ ਸਿੱਖਾਂ ਨਾਲ ਧੱਕਾ ਹੋਵੇਗਾ, ਇਸ ਉੱਤੇ ਜਾ ਖਲੋਵਾਂਗੇ ਨਾ, ਅੱਗੇ ਵੀ ਖਲੋਂਦੇ ਹਾਂ। ਮੇਰਾ ਅਠਾਈ ਸਾਲ ਦਾ ਤਜਰਬਾ ਹੈ। ਉੱਨੀ ਸੌ ਛਿਆਨਵੇਂ 'ਚ ਮੈਂ ਪਹਿਲੀ ਵਾਰ ਐਸਜੀਪੀਸੀ ਮੈਂਬਰ ਬਣਿਆ ਸੀ। ਮੇਰਾ ਬੜਾ ਪੁਰਾਣਾ ਤਜਰਬਾ ਹੈ। ਉਦੋਂ ਦਾ ਮੈਂ ਜਦੋਂ ਵੀ ਕਿਤੇ ਸਿੱਖਾਂ ਸਿੱਖ ਮਸਲਾ ਹੋਇਆ, ਅੱਗੇ ਜਾ ਕੇ ਖੜਾ। ਇਸ ਕਾਰਨ ਸੰਗਤ ਬੜਾ ਪਿਆਰ ਕਰਦੀ ਹੈ ਤੇ ਸੰਗਤ ਸਾਡੇ ਨਾਲ, ਅਸੀਂ ਸੰਗਤ ਦੇ ਨਾਲ ਆ। ਸੰਗਤ ਤੋਂ ਕਦੇ ਅਸੀਂ ਪਾਸੇ ਨਹੀਂ ਹੁੰਦੇ ਤੇ ਨਾ ਹੋਣਾ ਹੈ।
ਹਰਿਆਣਾ ਦੇ ਵਿੱਚ ਜਿਹੜੇ ਸਿਆਸੀ ਹਾਲਾਤ ਹੈਗੇ, ਉਹਦੇ ਵਿੱਚ ਸਿੱਖ ਮੰਤਰੀ ਨਜ਼ਰ ਆਉਂਦੇ?
ਨਹੀਂ, ਸਿੱਖ ਚੜ੍ਹਦੀ ਕਲਾ 'ਚ ਨੇ। ਸਿੱਖਾਂ ਦਾ ਇਹੋ ਜਿਹੀ ਗੱਲ ਕੋਈ ਨਹੀਂ। ਹਰਿਆਣਾ ਦੇ ਵਿੱਚ ਠੀਕ ਹੈ ਸਾਰਾ, ਬੋਲਬਾਲਾ ਵੀ ਠੀਕ ਹੈ ਸਾਡਾ, ਸਰਕਾਰਾਂ ਨਾਲ ਵੀ ਠੀਕ ਰਹਿੰਦਾ ਹੈ, ਬੋਲਬਾਲਾ ਠੀਕ ਹੈ ਸਿੱਖਾਂ ਦਾ, ਕੋਈ ਮਾੜੀ ਗੱਲ ਨਹੀਂ। ਸਿੱਖਾਂ ਦੇ ਕੋਈ ਸਾਡੇ ਨਾਲ ਧੱਕਾ ਨਹੀਂ ਹੋ ਰਿਹਾ, ਠੀਕ ਹੋ ਰਿਹਾ ਕੰਮ, ਬਹੁਤ ਵਧੀਆ।
ਸ਼੍ਰੋਮਣੀ ਕਮੇਟੀ ਨੇ ਕਿਹਾ ਕਿ ਮੀਰੀ ਪੀਰੀ ਸ਼ਾਹਬਾਨ ਮਾਰਕੰਡਾ ਵਾਲਾ ਜਿਹੜਾ ਕਾਲਜ ਹੈ, ਉਹਨੂੰ ਅਸੀਂ ਮੈਡੀਕਲ ਕਾਲਜ ਬਣਾਉਣ ਜਾ ਰਹੇ ਹਾਂ ਔਰ ਉੱਥੇ ਅਸੀਂ ਸੌ ਸੀਟਾਂ ਦਾ ਇੱਕ ਸੌ ਸੀਟਾਂ।
ਮੈਂ ਸੁਖਬੀਰ ਸਿੰਘ ਬਾਦਲ ਨੂੰ ਤੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਨਾ ਹੱਥ ਜੋੜ ਕੇ ਨਿਮਰਤਾ ਸਹਿਤ, ਜਿਹੜਾ ਮੀਰੀ ਪੀਰੀ ਕਾਲਜ ਹੈ, ਇਹਦਾ ਸਾਨੂੰ ਲੋਲੀਪੌਪ ਦਿੰਦਿਆਂ ਘੱਟੋ ਘੱਟ ਮੈਨੂੰ ਵੇਂਹਦਿਆਂ ਨੂੰ ਅਠਾਈ ਸਾਲ ਹੋ ਗਏ ਨੇ ਤੇ ਅੱਜ ਤੱਕ ਬਣਿਆ ਨਹੀਂ। ਕਹੀ ਜਾਂਦੇ ਨੇ ਸੀਟਾਂ ਸੌ ਨੇ। ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਝੋਲੀ ਫੈਲਾ ਕੇ ਆਨਾ ਵੀ ਇਹ ਸਾਡੀ ਝੋਲੀ 'ਚ ਪਾ ਦੇਣ ਤਾਂ ਅਸੀਂ ਇਹਨੂੰ ਛੇਤੀ ਬਣਾ ਦਿਆਂਗੇ।
ਉਹਨਾਂ ਨੇ ਅੱਠ ਕਰੋੜ ਰੁਪਏ ਰਾਖਵਾਂ ਹੀ ਰੱਖਿਆ ਨਾ ਬਜਟ ਦੇ ਵਿੱਚ ਉਹਦੇ ਵਾਸਤੇ।
ਉਹਨਾਂ ਰੱਖਿਆ ਰੱਖਿਆ ਹੈ, ਉਹ ਲਾਉਂਦੇ ਨਹੀਂ। ਉਹ ਅੱਗੇ ਓਨਾ ਚਿਰ ਲਾਉਂਦੇ ਰਹੇ ਨੇ, ਹੁਣ ਤਾਂ ਫੀਸਾਂ ਵੀ ਨਹੀਂ ਦਿੰਦੇ ਉਹਨਾਂ ਮੁਲਾਜ਼ਮਾਂ ਦੀਆਂ। ਫੀਸਾਂ ਤੋਂ ਤੰਗ ਨੇ ਮੁਲਾਜ਼ਮ ਤੋਂ। ਉੱਥੇ ਮੇਰੀ ਕਈਆਂ ਨਾਲ ਗੱਲ ਹੁੰਦੀ। ਤੇ ਮੈਂ ਬੇਨਤੀ ਕਰਨਾ ਸੁਖਬੀਰ ਸਿੰਘ ਬਾਦਲ ਨੂੰ ਤੇ ਪ੍ਰਧਾਨ ਰਜਿੰਦਰ ਸਿੰਘ ਜੀ ਧਾਮੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਸਾਡੀ ਝੋਲੀ ਪਾ ਦੇਣ, ਹਰਿਆਣੇ ਦੀ ਦਾਤ ਤੇ ਹਰਿਆਣੇ ਨੂੰ ਦੇ ਦੇਣ ਪਿਆਰ ਨਾਲ, ਅਸੀਂ ਇਹਨੂੰ ਬੜਾ ਵਧੀਆ ਚਲਾਵਾਂਗੇ, ਨਾਲੇ ਮੈਡੀਕਲ ਚਲਾਵਾਂਗੇ। ਹਰਿਆਣਾ ਦੀ ਸਿੱਖਾਂ ਦੀ ਦਾਤ ਹੈ ਤੇ ਸਿੱਖ ਵਧੀਆ ਨੂੰ ਪ੍ਰਫੁੱਲਤ ਹੋਣਗੇ ਸਿੱਖ, ਤੇ ਸਾਨੂੰ ਦੇ ਦੇਣਾ ਚਾਹੀਦਾ ਇਹਨਾਂ ਨੂੰ, ਮੇਰੀ ਤੇ ਇਹ ਰਾਏ।
ਸਿੱਖਿਆ ਦੇ ਖੇਤਰ ਦੇ ਵਿੱਚ ਵੀ ਹਰਿਆਣਾ ਕਮੇਟੀ ਦੇ
ਨਹੀਂ, ਸਿੱਖ- ਸਿੱਖਿਆ ਖੇਤਰ ਜਿਹੜੇ ਸਾਡੇ ਕੋਲ ਕਾਲਜ ਨੇ ਜਾਂ ਸਕੂਲ ਨੇ, ਸਾਡੇ ਬੜੇ ਵਧੀਆ ਚੱਲਣ ਡਏ ਨੇ। ਸ਼੍ਰੋਮਣੀ ਕਮੇਟੀ ਦੇ ਵੇਲੇ ਘਾਟੇ ਹੀ ਸਨ, ਉਹ ਅੱਜ ਸਾਰੇ ਅਪ ਹੋ ਰਹੇ ਨੇ ਸਾਡੇ। ਜਦੋਂ ਤੇ ਅਸੀਂ ਵੇਖਿਆ ਵੇਖਣ ਲੱਗਾ।
ਸ਼੍ਰੋਮਣੀ ਕਮੇਟੀ ਦੇ ਘਾਟੇ 'ਚ?
ਘਾਟੇ ਸਨ, ਪਤਾ ਨਹੀਂ ਸ਼੍ਰੋਮਣੀ ਕਮੇਟੀ ਦੇ ਕਾਰਨ ਕੀ ਹੈ, ਘਾਟੇ 'ਚ ਨਹੀਂ ਦੀ ਹਰ ਚੀਜ਼। ਸਾਡੀ ਹਰ ਚੀਜ਼ ਵਾਧੇ 'ਚ, ਕੋਈ ਘਾਟੇ 'ਚ ਹੈ ਹੀ ਨਹੀਂ। ਹੁਣ ਅੱਗੇ ਨਾਲੋਂ ਅਪ ਹੋਏ ਨੇ ਸਾਰੇ। ਜਿਹੜੇ ਸਿੱਖ ਕਾਲਜ ਨੇ ਸਾਡੇ, ਉਹ ਵੀ ਅੱਗੇ ਨਾਲੋਂ ਅਪ ਹੋਏ ਨੇ, ਸਕੂਲ ਵੀ ਅਪ ਹੋਏ ਨੇ। ਐਤਕਾਂ ਬੱਚੇ ਵੀ ਜ਼ਿਆਦਾ ਹੋ ਗਏ ਨੇ ਪ੍ਰੇਰਣਾ ਕਰਕੇ, ਅੱਗੋਂ ਬੱਚੇ ਹੋਰ ਸਾਨੂੰ ਉਮੀਦ ਹੈ ਕਾਫੀ ਜ਼ਿਆਦਾ ਐਡਮਿਸ਼ਨਾਂ ਹੋਣਗੀਆਂ।
ਸ਼੍ਰੋਮਣੀ ਕਮੇਟੀ ਕੰਮ ਤੇ ਕਰਦੀ ਪਈ ਹੈ ਨਾ, ਉਹਨਾਂ ਨੇ ਨਿਸ਼ਚੈ ਅਕੈਡਮੀ ਦੇ ਵਿੱਚ ਬੱਚੇ ਭਰਤੀ ਕੀਤੇ ਨੇ, ਪੀਸੀਐਸ, ਆਈਏਐਸ,
ਬੜੀ ਸ਼ੁਕਰ ਵਾਲੀ ਗੱਲ ਹੈ, ਕੰਮ ਕਰਦੇ ਨੇ, ਕੰਮ ਕਰਨਾ ਚਾਹੀਦਾ। ਕੰਮ ਤੇ ਮੇਰਾ ਕੋਈ ਕਿੰਤੂ ਨਹੀਂ, ਮੇਰਾ ਤੇ ਕਿੰਤੂ ਹੈ ਮੀਰੀ ਪੀਰੀ ਕਾਲਜ ਵੀ ਉਹ ਸਾਨੂੰ ਦੇ ਦੇਣ ਉਹ। ਤੇ ਹਰਿਆਣੇ ਦੇ ਸਿੱਖਾਂ ਦੀ ਸਿੱਖਾਂ ਦੀ ਦਾਤ ਹੈ ਉਹ, ਸਿੱਖਾਂ ਦੀ ਜਾਇਦਾਦ ਹੈ ਉਹ ਹਰਿਆਣੇ ਦੇ ਸਿੱਖਾਂ ਦੀ। ਤੇ ਉਹ ਸਾਨੂੰ ਇਹ ਕੇਵਲ ਤੇ ਕੇਵਲ ਵੋਟਾਂ ਲੈਣ ਵਾਸਤੇ, ਵੋਟਾਂ ਦੀ ਪਛਾਣ ਕਰਨ ਵਾਸਤੇ, ਵੋਟਾਂ ਲੈਣ ਵਾਸਤੇ ਡਰਾਮੇ ਕਰਦੇ ਨੇ। ਅੱਜ ਤੱਕ ਇਹਨਾਂ ਉਹਨੂੰ ਕੋਈ ਬਣਾਇਆ ਨਹੀਂ। ਇਹ ਪਹਿਲੋਂ ਕਹਿੰਦੇ ਹਨ ਹਰਿਆਣੇ ਅਸੀਂ ਹਰਿਆਣਾ ਕਮੇਟੀ ਮੰਨਦੇ ਨਹੀਂ। ਜਦੋਂ ਵੋਟਾਂ ਦਾ ਐਲਾਨ ਹੋਇਆ, ਸਭ ਤੋਂ ਪਹਿਲੋਂ ਖਲੋਣ ਨੂੰ ਤਗੜੇ ਹੋ ਗਏ, ਮੰਨ ਲਈ ਨਾ ਫਿਰ ਹਰਿਆਣਾ ਕਮੇਟੀ ਤਾਂ ਮੰਨ ਲਈ ਨਾ ਇਹਨਾਂ। ਇੱਕ ਪਾਸੇ ਕਹਿੰਦੇ ਨੇ ਮੰਨਦੇ ਨਹੀਂ, ਦੂਜੇ ਪਾਸੇ ਮੰਨ ਲਈ। ਇਹਨਾਂ ਦੀਆਂ ਚਾਲਾਂ ਨੇ, ਚਾਲਾਂ ਖੇਡਦੇ ਨੇ।
ਇੱਕ ਲਾਸਟ ਕੁਐਸਚਨ ਹੈ, ਕਿਸਾਨ ਅੰਦੋਲਨ ਪਿਛਲੇ ਸਮੇਂ ਦੇ ਵਿੱਚ ਬੜਾ ਭਖਿਆ ਹੋਇਆ ਔਰ ਕੁਝ ਅ, ਹਰਿਆਣੇ ਦੇ ਪੁਲਿਸ ਅਫਸਰਾਂ ਨੇ ਪੰਜਾਬ ਦੇ ਹੱਥ ਵਿੱਚ ਆ ਕੇ ਅ, ਪੰਜਾਬ ਦੇ ਕਿਸਾਨਾਂ ਉੱਤੇ ਗੋਲੀਬਾਰੀ ਕੀਤੀ।
ਉਹ ਬੜਾ ਮਾੜਾ ਕੰਮ ਹੈ, ਕਿਸਾਨਾਂ ਤੇ ਗੋਲੀਬਾਰੀ ਕਰਨੀ ਨਹੀਂ ਚਾਹੀਦੀ। ਕਿਸਾਨ ਤੇ ਅੰਨਦਾਤਾ ਹੈ।
ਹਰਿਆਣੇ ਦੇ ਸਿੱਖ ਦੇ ਪ੍ਰਤੀਨਿਧੀ ਵਜੋਂ ਜਾਂ ਹਰਿਆਣੇ ਦੇ ਸਿੱਖਾਂ ਦੇ
ਸਿੱਖ ਅੰਨਦਾਤਾ ਹੈ, ਸਿੱਖਾਂ ਦੇ ਉੱਤੇ ਕਦੇ ਵੀ ਗੋਲੀਬਾਰੀ ਨਹੀਂ ਕਰਨੀ ਚਾਹੀਦੀ।
ਜ਼ਰੂਰ ਪੁੱਛੋ ਕਿ ਕੀ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਹਟ ਗਏ ਆ? ਕੀ ਜਥੇਦਾਰ ਹੁਣ ਬਾਦਲਾਂ ਤੋਂ ਬਿਨਾਂ ਲੱਗਣ ਲੱਗ ਗਏ ਆ? ਇਹ ਸਵਾਲ ਤੁਹਾਡੇ ਸਰਦਾਰ ਢੀਂਡਸਾ ਸਾਹਿਬ ਨੂੰ। ਅਸੀਂ ਤਾਂ ਇੱਕ ਬਜ਼ੁਰਗ ਹੋਣ ਕਰਕੇ ਸਤਿਕਾਰ ਕਰਦੇ ਹਾਂ।
ਕਿਸ ਤਰ੍ਹਾਂ ਦਾ ਜਥੇਦਾਰ ਹੋਣਾ ਚਾਹੀਦਾ ਜੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ?
ਢੀਂਡਸਾ ਸਾਹਿਬ ਇਹ ਦੱਸਣ ਕਿ ਉਹਨਾਂ ਨੇ ਕਿਉਂ ਇਸ ਤਰ੍ਹਾਂ ਕੀਤਾ। ਜਿੱਥੇ ਜਥੇਦਾਰ ਅਕਾਲ ਤਖਤ ਸਾਹਿਬ ਦੀ, ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸਿੱਖ ਹਾਂ। ਅਸੀਂ ਭਾਵੇਂ ਹਰਿਆਣੇ 'ਚ ਬੈਠੇ ਹਾਂ, ਦੁਨੀਆ 'ਚ ਵਿਚਰਦੇ ਹਾਂ, ਦੁਨੀਆ 'ਚ ਬੈਠਾ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ। ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸਿੱਖ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਜਥੇਦਾਰ ਉਹ ਨਿਰਪੱਖ ਹੋਵੇ, ਉਹਦੇ ਲਈ ਕੇਵਲ ਇੱਕ ਪਰਿਵਾਰ ਨਾ ਹੋਵੇ ਜਾਂ ਇੱਕ ਸਟੇਟ ਨਹੀਂ, ਉਹਦੇ ਲਈ ਪੂਰੀ ਦੁਨੀਆ ਜਿਹੜੀ ਆ, ਦੁਨੀਆ 'ਚ ਬੈਠਾ ਸਿੱਖ ਆ, ਉਹ ਪੂਰੀ ਦੁਨੀਆ 'ਚ ਬੈਠੇ ਸਿੱਖਾਂ ਨੂੰ ਰਿਪਰੈਜ਼ੈਂਟ ਕਰਦਾ। ਅਸੀਂ ਸੇਵਾ 'ਚ ਬੈਠੇ ਜਥੇਦਾਰਾਂ ਦਾ ਸਤਿਕਾਰ ਕਰਦੇ ਹਾਂ ਕਿ ਉਹ ਨਿਰਪੱਖਤਾ ਦੇ ਨਾਲ ਫੈਸਲੇ ਲੈਣ। ਜਦੋਂ ਉਹ ਨਿਰਪੱਖਤਾ ਨਾਲ ਫੈਸਲੇ ਲੈਂਦੇ ਆ, ਸਾਨੂੰ ਆਵਾਜ਼ ਮਾਰਦੇ, ਅਸੀਂ ਵੀ ਨੰਗੇ ਪੈਰੀਂ ਚੱਲ ਕੇ ਆਉਂਦੇ ਹਾਂ। ਅਕਾਲ ਤਖਤ ਸਾਹਿਬ ਤੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਸੱਦਾ ਦਿੱਤਾ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਲਗਾ ਮਾਤਰਾ ਬਦਲੀਆਂ ਜਾ ਰਹੀਆਂ ਨੇ, ਅਮਰੀਕਾ 'ਚ ਬੈਠਾ ਕੋਈ ਗੁਰੂ ਸਾਹਿਬ ਦੇ ਸਰੂਪ ਇਸ ਤਰ੍ਹਾਂ ਬਦਲ ਰਿਹਾ, ਤੇ ਅਸੀਂ ਨੰਗੇ ਪੈਰੀਂ ਚੱਲ ਕੇ ਅਕਾਲ ਤਖਤ ਸਾਹਿਬ ਤੇ ਆਏ। ਬੰਦੀ ਸਿੰਘਾਂ ਦੀ ਤੁਸੀਂ ਗੱਲ ਕੀਤੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੁਣਾਂ ਨੇ ਸਾਨੂੰ ਆਵਾਜ਼ ਦਿੱਤੀ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਤੇਜਾ ਸਿੰਘ ਸਮੁੰਦਰੀ ਹਾਲ 'ਚ ਇਕੱਠ ਹੋਣਾ। ਅਸੀਂ ਨੰਗੇ ਪੈਰੀਂ ਚੱਲ ਕੇ ਆਏ। ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ 'ਚ ਆਪਣੇ ਵਿਚਾਰ ਵੀ ਦਿੱਤੇ ਤੇ ਜਿਹੜੀ ਨੌ ਮੈਂਬਰੀ ਕਮੇਟੀ ਸਰਦਾਰ ਧਾਮੀ ਸਾਹਿਬ ਨੇ ਬਣਾਈ ਸੀ, ਉਹਦੇ 'ਚ ਮੈਨੂੰ ਮੈਂਬਰ ਵੀ ਪਾਇਆ। ਪਰ ਬਦਕਿਸਮਤੀ ਰਹੀ ਕਿ ਜਦੋਂ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਇਸ ਗੱਲੋਂ ਵਿਰੋਧ ਕਰ ਦਿੱਤਾ ਪਹਿਲੀ ਮੀਟਿੰਗ ਵਿੱਚ ਹੀ।
ਕਿ ਜਿਨ੍ਹਾਂ ਨੇ ਬੰਦੀ ਬਣਾਏ ਹੋਣ, ਬੰਦੀਆਂ ਦੀ ਰਿਹਾਈ ਮੰਗਦਾ ਸੀ ਬਾਪੂ ਸੂਰਤ ਸਿੰਘ ਖਾਲਸਾ, ਬਾਦਲਾਂ ਨੇ ਉਹਨੂੰ ਬੰਦੀ ਬਣਾ ਦਿੱਤਾ ਡੀਐਮਸੀ ਹਸਪੀਟਲ ਦੇ ਵਿੱਚ। ਤੇ ਅਸੀਂ ਜਿਹੜੀ ਉਹਨਾਂ ਦੀ ਰਿਹਾਈ ਜਿਹੜੇ ਮੰਗਦੇ, ਉਹਨਾਂ ਨੂੰ ਬੰਦੀ ਬਣਾਉਣ ਵਾਲੇ ਤੇ ਬੰਦੀ ਸਿੰਘਾਂ ਨੂੰ ਅੱਤਵਾਦੀ ਕਹਿਣ ਵਾਲੇ ਪੰਜਾਬ ਜੇਲ੍ਹਾਂ 'ਚ ਸ਼ਿਫਟ ਨਹੀਂ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਖਿਲਾਫ ਚਿੱਠੀ ਲਿਖੀ ਦਿੱਲੀ ਸਰਕਾਰ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਵੀ ਉਹਨਾਂ ਨੂੰ ਬਾਹਰ ਕੀਤਾ ਜਾਵੇ, ਤੇ ਬਦਕਿਸਮਤੀ ਕਿ ਸਰਦਾਰ ਧਾਮੀ ਸਾਹਿਬ ਨੇ ਉਹ ਕਮੇਟੀ ਦਾ ਹੀ ਭੋਗ ਪਾ ਦਿੱਤਾ ਤੇ ਉਹਨਾਂ ਨੇ ਮੁੜ ਕੇ ਗੱਲ ਨਹੀਂ ਕੀਤੀ। ਜੇ ਉਹਨਾਂ ਨੇ ਦਸਤਖਤੀ ਮੁਹਿੰਮ ਚਲਾਈ ਤਾਂ ਤਖਤ ਸ੍ਰੀ ਕੇਸਗੜ੍ਹ ਸ੍ਰੀ ਅਨੰਦਪੁਰ ਸਾਹਿਬ ਮੈਂ ਦਰਸ਼ਨ ਕਰਨ ਗਿਆ, ਉੱਥੇ ਸਟਾਲ ਲੱਗੀ ਸੀ। ਬਤੌਰ ਮੁੱਖ ਸੇਵਾਦਾਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂ ਉਹਦੇ ਤੇ ਦਸਤਖਤ ਕਰਕੇ ਸਾਈਨ ਕੀਤੇ, ਆਪਣੇ ਦਸਤਖਤ ਕੀਤੇ ਉਸ ਫਾਰਮ ਦੇ ਉੱਤੇ ਕਿ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ। ਬੰਦੀ ਸਿੰਘਾਂ ਦੀ ਰਿਹਾਈ ਲਈ ਕੌਮ ਵੱਲੋਂ ਕਿਤਿਓਂ ਆਵਾਜ਼ ਆਵੇ, ਅਸੀਂ ਨੰਗੇ ਪੈਰੀਂ ਚੱਲ ਕੇ ਜਾਂਦੇ ਹਾਂ। ਉਹ ਸ਼੍ਰੋਮਣੀ ਕਮੇਟੀ ਦੇ, ਉਹ ਕੋਈ ਪੰਥਕ ਸੰਸਥਾ ਦੇ, ਅਸੀਂ ਉਸ ਵੇਲੇ ਆਪਣਾ ਫਰਜ਼ ਸਮਝਦੇ ਹੋਏ ਫਰਜ਼ ਨਿਭਾਉਂਦੇ ਉੱਥੇ ਹਾਜ਼ਰ ਹਾਂ। ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਮੰਤਰੀ ਨੂੰ ਬਤੌਰ ਮੁੱਖ ਸੇਵਾਦਾਰ ਮੈਂ ਚਿੱਠੀ ਲਿਖੀ, ਮੁੱਖ ਮੰਤਰੀ ਹਰਿਆਣਾ ਨੂੰ ਚਿੱਠੀ ਲਿਖੀ, ਐਗਜ਼ੈਕਟਿਵ 'ਚ ਮਤਾ ਪਾਸ ਕੀਤਾ ਤੇ ਮਤਾ ਪਾਸ ਕਰਕੇ ਐਗਜ਼ੈਕਟਿਵ ਨੇ ਜਾ ਕੇ ਮੁੱਖ ਮੰਤਰੀ ਸ੍ਰੀ ਮਨੋਹਰ ਲਾਲ ਖੱਟੜ ਹਰਿਆਣਾ ਦੇ ਜਿਹੜੇ ਸੀਗੇ ਹੁਣ ਐਕਸ ਸੀਐਮ, ਉਹਨਾਂ ਨੂੰ ਜਾ ਕੇ ਵੀ ਅਸੀਂ ਆਪਣਾ ਜਿਹੜਾ ਮੰਗ ਪੱਤਰ ਸੀ, ਮਤਾ ਜਿਹੜਾ ਪਾਸ ਕੀਤਾ, ਉਹ ਦਿੱਤਾ। ਸੋ ਬੰਦੀ ਸਿੰਘਾਂ ਦੀ ਰਿਹਾਈ ਲਈ ਚਾਹੇ ਗੁਰਦੁਆਰਾ ਅੰਬ ਸਾਹਿਬ ਮੋਰਚਾ, ਚਾਹੇ ਹਸਨਪੁਰ ਬਾਪੂ ਸੂਰਤ ਸਿੰਘ ਦਾ ਮੋਰਚਾ, ਚਾਹੇ ਬਰਗਾੜੀ ਇਨਸਾਫ ਮੋਰਚਾ, ਚਾਹੇ ਹੁਣ ਕੌਮੀ ਇਨਸਾਫ ਮੋਰਚਾ, ਅਸੀਂ ਹਰ ਮੋਰਚੇ 'ਚ ਆਪਣਾ ਯੋਗਦਾਨ ਪਾਇਆ ਤੇ ਇਸੇ ਤਰ੍ਹਾਂ ਯੋਗਦਾਨ ਪਾਉਂਦੇ ਰਹਾਂਗੇ।
ਧੰਨਵਾਦ ਬਾਬਾ
ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਅਸੀਂ ਦਿਨ ਰਾਤ ਇੱਕ ਕੀਤਾ ਔਰ ਕਰਾਂਗੇ। ਅੱਜ ਅਸੀਂ ਦਰਬਾਰ ਸਾਹਿਬ ਦਰਸ਼ਨ ਕਰਨ ਆਏ ਆ ਕਿਉਂਕਿ ਨਵੀਂ ਚੋਣ ਹੋਈ ਆ, ਨਵੀਆਂ ਜ਼ਿੰਮੇਵਾਰੀਆਂ ਮਿਲੀਆਂ ਤੇ ਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਸਾਡੀ ਸਮੁੱਚੀ ਐਗਜ਼ੈਕਟਿਵ ਤੇ ਬਹੁਤ ਸਾਰੇ ਮੈਂਬਰ ਸਾਹਿਬਾਨ ਜਿਹੜੇ ਆ ਉਹ ਸਾਡੇ ਆਏ ਆ।
ਨਹੀਂ, ਹਲੇ ਮੇਰਾ ਇੱਕ
ਉੱਥੇ ਹੀ ਸੰਤ ਮਹਾਂਪੁਰਸ਼ ਸੰਤ ਬਾਬਾ ਹਾਕਮ ਸਿੰਘ ਜੀ, ਮੁਖੀ ਕਾਰ ਸੇਵਾ ਸੰਪਰਦਾਇ ਸਰਹਾਲੀ ਸਾਹਿਬ, ਸੰਤ ਬਾਬਾ ਸੁੱਖਾ ਸਿੰਘ ਜੀ ਦੇ ਛੋਟੇ ਭਰਾਤਾ ਨੇ, ਉਹ ਵੀ ਆਏ ਨੇ। ਸੰਤ ਬਾਬਾ ਭਗਵੰਤ ਸਿੰਘ ਜੀ ਢੀਂਡਸਾ ਵਾਲੇ ਆਏ ਨੇ ਔਰ ਇਸੇ ਤਰ੍ਹਾਂ ਬਾਬਾ ਪ੍ਰਦੀਪ ਸਿੰਘ ਜੀ ਪੰਥਕ ਸੇਵਾ ਲਹਿਰ ਦਾਦੂ ਸਾਹਿਬ ਦੇ ਆਗੂ ਤੇ ਹੋਰ ਬਹੁਤ ਸਾਰੇ ਮਹਾਂਪੁਰਸ਼ ਤੇ ਸਾਡੇ ਬਹੁਤ ਸਾਰੇ ਮੈਂਬਰ ਐਗਜ਼ੈਕਟਿਵ ਤੋਂ ਬਿਨਾਂ ਸਰਦਾਰ ਪਰਮਜੀਤ ਸਿੰਘ ਮਾਖਾ ਸਿਰਸਾ ਤੋਂ ਬੈਠੇ ਨੇ, ਸਰਦਾਰ ਮਾਲਕ ਸਿੰਘ ਜੀ ਕੰਗ ਸਿਰਸਾ ਤੋਂ ਆਏ ਨੇ, ਸਰਦਾਰ ਹਰਭਜਨ ਸਿੰਘ ਰਠੌਰ ਰੋਹਤਕ ਤੋਂ ਆਏ ਨੇ, ਸਾਡੇ ਸਰਦਾਰ ਗੁਰਜਿੰਦਰ ਸਿੰਘ ਜੀ, ਬੀਬੀ ਪਰਮਿੰਦਰ ਕੌਰ ਜੀਂਦ ਤੋਂ ਆਏ ਨੇ, ਸਰਦਾਰ ਮਲਕੀਤ ਸਿੰਘ ਪਾਣੀਪਤ ਤੋਂ ਆਏ ਨੇ, ਸਰਦਾਰ ਅੰਗਰੇਜ਼ ਸਿੰਘ ਗੁਰਾਇਆ ਕੈਥਲ ਤੋਂ ਆਏ ਨੇ, ਸਾਡੇ ਸਰਦਾਰ ਭੁਪਿੰਦਰ ਸਿੰਘ ਬਿੰਦਰਾ ਇਹ ਅੰਬਾਲਾ ਤੋਂ ਆਏ ਨੇ। ਸੋ ਐਗਜ਼ੈਕਟਿਵ ਦੇ ਨਾਲ ਬਹੁਤ ਸਾਰੇ ਮੈਂਬਰ ਸਾਹਿਬਾਨ ਵੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੱਜ ਗੁਰੂ ਰਾਮਦਾਸ ਦੇ ਦਰ ਤੇ ਦਰਸ਼ਨ ਕਰਨ ਤੇ ਸ਼ੁਕਰਾਨਾ ਕਰਨ ਆਏ। ਤੇ
ਮਹਿੰਦਰ ਦੀ ਗੱਲ ਕੀਤੀ, ਉਹ ਕਾਂਗਰਸ ਚਲਾ ਗਿਆ ਅਕਾਲੀ ਦਲ ਛੱਡ ਕੇ। ਢੀਂਡਸਾ ਸਾਹਿਬ ਵੀ ਤੁਹਾਨੂੰ ਸਾਰਿਆਂ ਨੂੰ ਵਿਚਕਾਰ ਛੱਡ ਕੇ ਤੇ ਬਾਦਲ ਦਲ ਦੇ ਨਾਲ ਜਾ
ਬਿਲਕੁਲ, ਜਦੋਂ ਬਾਦਲਾਂ ਨੂੰ ਛੱਡ ਕੇ ਢੀਂਡਸਾ ਸਾਹਿਬ ਪਾਸੇ ਹੋਏ ਸੀ ਪੰਥ ਦੀ, ਉਹ ਕਹਿੰਦੇ ਸੀ ਵੀ ਬਾਦਲਾਂ ਨੇ ਬਹੁਤ ਨੁਕਸਾਨ ਕੀਤਾ ਸੌਦਾ ਸਾਹਿਬ ਦੀ ਜਿਹੜੇ ਆ ਬਰਗਾੜੀ ਕਾਂਡ ਦਾ, ਉਹਨਾਂ ਨੇ ਸਾਰੇ ਜ਼ਿਕਰ ਕੀਤੇ ਸੀ।
ਬਿਲਕੁਲ ਬਿਲਕੁਲ।
ਅੱਜ ਜੇ ਉਹ ਵਾਪਸ ਗਏ, ਅਸੀਂ ਤਾਂ ਉਹਨਾਂ ਦਾ ਸਮਰਥਨ ਇਸ ਕਰਕੇ ਕੀਤਾ ਕਿ ਉਹ ਪੰਥ ਵਾਲੇ ਪਾਸੇ ਆਏ, ਕੌਮ ਵਾਲੇ ਪਾਸੇ ਆਏ, ਪੰਥਕ ਮੁੱਦਿਆਂ ਵਾਲੇ ਪਾਸੇ ਆਏ। ਪਰ ਸਰਦਾਰ ਢੀਂਡਸਾ ਸਾਹਿਬ ਦੀ ਕੀ ਕਮਜ਼ੋਰੀ ਰਹੀ ਹੈ ਤਾਂ ਉਹੀ ਦੱਸ ਸਕਦੇ ਕਿ ਉਹਨਾਂ ਨੇ ਮੁੜ ਕੇ ਸੁਖਬੀਰ ਸਿੰਘ ਬਾਦਲ ਨੂੰ ਪਹਿਲਾਂ ਵਾਲੀ ਜਿਹੜੀ ਸੀ ਲਾਈਨ ਉਸੇ ਤਰ੍ਹਾਂ ਕਿਵੇਂ ਜੁਆਇਨ ਕਰ ਲਿਆ। ਉਹਨਾਂ ਨੇ ਤੇ ਕਿਹਾ ਸੀ ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦਾ ਪ੍ਰਧਾਨ ਆ ਓਨਾ ਚਿਰ ਨਹੀਂ ਜਾਵਾਂਗੇ, ਪਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਕਿਵੇਂ ਕਬੂਲ ਲਈ ਇਹ ਤਾਂ ਸਰਦਾਰ ਢੀਂਡਸਾ ਸਾਹਿਬ ਦੱਸ ਸਕਦੇ ਆ।
ਕਹਿੰਦੇ ਜੀ ਵਰਕ ਚਾਰ
ਅਸੀਂ ਤਾਂ ਪੰਥ ਦੇ ਸਿਧਾਂਤਾਂ ਨੂੰ ਬਚਾਉਣ ਲਈ, ਪੰਥ ਦੀਆਂ ਪਰੰਪਰਾਵਾਂ ਨੂੰ ਬਚਾਉਣ ਲਈ ਹਮੇਸ਼ਾ ਸੰਘਰਸ਼ ਕੀਤਾ ਤੇ ਸਾਡੇ ਕਾਫਲੇ 'ਚ ਚਾਹੇ ਸਰਦਾਰ ਢੀਂਡਸਾ ਸਾਹਿਬ ਆਏ ਚਾਹੇ ਕੋਈ ਹੋਰ ਆਏ, ਅਸੀਂ ਉਹਦਾ ਸਵਾਗਤ ਕੀਤਾ। ਅੱਜ ਉਹ ਇਹ ਕਾਫਲਾ ਛੱਡ ਕੇ ਫਿਰ ਉਹ ਸਿਆਸਤ ਸੱਤਾ ਵਾਲੇ ਪਾਸੇ ਜਾਣਾ ਚਾਹੁੰਦੇ ਆ, ਕਿਉਂਕਿ ਸਾਡੇ ਵਾਲੇ ਪਾਸੇ ਸੰਘਰਸ਼ ਆ, ਸਾਡੇ ਵਾਲੇ ਪਾਸੇ ਮੁਕੱਦਮੇ ਵੀ ਆ, ਜੇਲ੍ਹਾਂ ਵੀ ਆ, ਸਭ ਕੁਛ ਆ। ਪਰ ਜਿਨ੍ਹਾਂ ਨੇ ਸੱਤਾ ਦਾ ਆਨੰਦ ਭੋਗਿਆ ਹੋਵੇ ਉਹ ਸੱਤਾ ਜਿਹੜੀ ਉਹ ਚਾਹੁੰਦੇ ਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਮੁੜ ਸੱਤਾ ਹੰਢਾਉਣੀ ਚਾਹੁੰਦੇ ਆ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜੋ ਮੈਂ ਅਕਸਰ ਕਹੀ ਆ, ਕਿ ਧਰਤੀ ਤੇ ਡਾਇਨਾਸੌਰ ਮੁੜ ਕੇ ਵਾਪਸ ਆ ਸਕਦੇ ਆ, ਸੁਖਬੀਰ ਸਿੰਘ ਬਾਦਲ, ਬਾਦਲ ਪਰਿਵਾਰ ਮੁੜ ਸੱਤਾ 'ਚ ਨਹੀਂ ਆ ਸਕਦਾ। ਇਹ ਭੁਲੇਖਾ ਸਰਦਾਰ ਢੀਂਡਸਾ ਸਾਹਿਬ ਨੂੰ ਵੀ ਕੱਢ ਦੇਣਾ ਚਾਹੀਦਾ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜਾ ਮੌਜੂਦਾ ਐਮਪੀ ਫਿਰੋਜ਼ਪੁਰ ਆ, ਉਹ ਭਗੌੜਾ ਹੋ ਗਿਆ। ਉਹਨੇ ਬਿਆਨ ਦੇ ਦਿੱਤਾ ਕਿ ਮੈਂ ਕਿਤੇ ਐਮਪੀ ਦੀ ਇਲੈਕਸ਼ਨ ਨਹੀਂ ਲੜਾਂਗਾ। ਅੱਜ ਉਹਨੂੰ ਹਾਲਾਤ ਆਪਣੇ ਦਿਸ ਰਹੇ ਆ, ਪੈਰਾਂ ਥੱਲਿਓਂ ਸਿਆਸੀ ਜ਼ਮੀਨ ਖਿਸਕੀ ਹੋਈ ਆ, ਕੰਧਾਂ 'ਚ ਵੱਜਦੇ ਫਿਰ ਰਹੇ ਆ। ਸੌਦਾ ਸਾਧ ਦੇ ਯਾਰ ਜਿਹੜੇ ਸੌਦਾ ਸਾਧ ਨਾਲ ਯਾਰੀ ਨਿਭਾਉਂਦੇ ਰਹੇ, ਉਹਦੇ ਚੇਲਿਆਂ ਨੂੰ ਬਚਾਉਂਦੇ ਰਹੇ, ਬਰਗਾੜੀ ਬੇਅਦਬੀ ਕਾਂਡ ਦੇ ਦੋਸ਼ੀਆਂ ਨੂੰ, ਤੇ ਸਾਨੂੰ ਫੜ ਕੇ ਜੇਲ੍ਹਾਂ 'ਚ ਡੱਕਦੇ ਰਹੇ। ਅੱਜ ਸੁਖਬੀਰ ਸਿੰਘ ਬਾਦਲ ਹੁਣਾਂ ਦਾ ਇਹ ਹਾਰ ਆ ਕਿ ਉਹਨੇ ਹਾਲ ਆ ਕਿ ਉਹਨੇ ਚੋਣਾਂ ਤੋਂ ਪਹਿਲਾਂ ਹੀ ਹਾਰ ਮੰਨ ਲਈ ਆ ਤੇ ਪੰਜਾਬ 'ਚੋਂ ਕਿਤੇ ਵੀ ਐਮਪੀ ਇਲੈਕਸ਼ਨ ਲੜਨ ਤੋਂ ਨਾ ਜਿਹੜੀ ਆ ਉਹਨੇ ਕਰ ਦਿੱਤੀ ਹੈ।
ਢੀਂਡਸਾ ਸਾਹਿਬ ਢੀਂਡਸਾ ਸਾਹਿਬ ਨੇ ਕਿਹਾ ਸੀ ਕਿ ਮੇਰਾ ਜਿਹੜਾ ਸੁਖਬੀਰ ਬਾਦਲ ਦਾ ਸਮਝੌਤਾ ਹੋਇਆ, ਇਹ ਝੁੰਡਾ ਕਮੇਟੀ ਦੀ ਰਿਪੋਰਟ ਨੂੰ ਲਾਗੂ ਕਰਨ ਦੇ ਲਈ ਹੋਇਆ।
ਬੰਦੀ ਸਿੱਖਾਂ ਨੂੰ ਲੈ ਕੇ ਕੀ ਕਰੋਗੇ?
ਜਿਹੜਾ ਲੋਕ ਸਭਾ ਦੇ ਇਲੈਕਸ਼ਨਾਂ ਤੋਂ ਬਾਅਦ ਜਿਹੜੇ ਨਤੀਜੇ ਨਿਕਲਣਗੇ, ਉਸ ਤੋਂ ਬਾਅਦ ਇੱਕ ਤੇ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਹਟਾਇਆ ਜਾਏਗਾ, ਜਥੇਦਾਰ ਨੂੰ ਆਜ਼ਾਦ ਤੌਰ ਦੇ ਉੱਤੇ ਲਗਾਇਆ ਜਾਏਗਾ। ਕੀ ਜਿਹੜਾ ਮੌਜੂਦਾ ਜਥੇਦਾਰ ਨੇ, ਇਹ ਵਾਕਈ ਦਬਾਅ ਹੇਠ ਕੰਮ ਕਰ ਰਹੇ?
ਇਹ ਸਰਦਾਰ ਢੀਂਡਸਾ ਸਾਹਿਬ ਤੋਂ ਤੁਹਾਨੂੰ ਜਵਾਬ ਲੈਣੇ ਚਾਹੀਦੇ। ਸਰਦਾਰ ਢੀਂਡਸਾ ਸਾਹਿਬ ਦੇ ਬਣਦੇ ਜਵਾਬ ਦਾਦੂਵਾਲ ਨਹੀਂ ਦੇ ਸਕਦਾ, ਜਿਹੜੇ ਮੇਰੇ ਨਾਲ ਬਣਦੇ ਸਵਾਲ ਉਹ ਮੈਨੂੰ ਕਰੋ।
ਚਲੋ, ਬੰਦੀ ਸਿੱਖਾਂ ਨੂੰ ਲੈ ਕੇ ਹਰਿਆਣਾ ਕਮੇਟੀ ਨੇ ਧਰਮ ਪ੍ਰਚਾਰ ਦੀ ਜ਼ਿੰਮੇਵਾਰੀ ਦੇ ਦਿੱਤੀ ਹੈ, ਕੀ ਕੀ ਆਸ ਕਰ ਸਕਦੇ ਹਾਂ ਧਰਮ ਪ੍ਰਚਾਰ ਦੇ ਖੇਤਰ ਦੇ ਵਿੱਚ?
ਮੈਂ ਇੱਕ ਗੱਲ ਜੀ ਦੇਖੋ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਦੇ ਸਦਕਾ ਦਮਦਮੀ ਟਕਸਾਲ 'ਚ ਵਿੱਦਿਆ ਪ੍ਰਾਪਤ ਕਰਨ ਤੋਂ ਬਾਅਦ ਪਿਛਲੇ ਅਠਾਈ ਸਾਲ ਤੋਂ ਦੇਸ਼ ਪ੍ਰਦੇਸ਼ ਦੇ ਅੰਦਰ, ਪੂਰਾ ਭਾਰਤ ਹੀ ਨਹੀਂ, ਪੰਜਾਬ ਤੇ ਹਰਿਆਣਾ ਹੀ ਨਹੀਂ, ਤਕਰੀਬਨ ਵੀਹ ਪੱਚੀ ਮੁਲਕਾਂ ਦੇ ਵਿੱਚ ਧਰਮ ਪ੍ਰਚਾਰ ਕਰਨ ਲਈ ਮੈਨੂੰ ਜਾਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। Canada, England, German, France, Italy, New Zealand, ਇੱਥੋਂ ਤੱਕ ਕਿ ਸਤਿਗੁਰੂ ਦੀ ਕਿਰਪਾ ਸਦਕਾ ਨਨਕਾਣਾ ਸਾਹਿਬ, ਪੰਜਾ ਸਾਹਿਬ, ਪਿਸ਼ਾਵਰ ਤੱਕ ਦੀਵਾਨ ਸਜਾਉਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਸੋ ਪਿਛਲੇ ਅਠਾਈ ਸਾਲਾਂ ਤੋਂ ਧਰਮ ਪ੍ਰਚਾਰ, ਅੰਮ੍ਰਿਤ ਸੰਚਾਰ ਦੀ ਲਹਿਰ ਜਿਹੜੀ ਲਗਾਤਾਰ ਜਾਰੀ ਹੈ।
ਉਸੇ ਸੇਵਾਵਾਂ ਨੂੰ ਵੇਖਦਿਆਂ ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਨੇ ਜਦੋਂ ਅਠਾਈ ਮਾਰਚ ਦੋ ਹਜ਼ਾਰ ਚੌਵੀ ਨੂੰ ਮੁੱਖ ਦਫ਼ਤਰ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ ਹਰਿਆਣਾ ਵਿਖੇ ਜਦੋਂ ਜਨਰਲ ਇਜਲਾਸ ਹੋਇਆ, ਤਾਂ ਉਹਦੇ ਵਿੱਚ ਨਵੇਂ ਸਿਰੇ ਤੋਂ ਜਿਹੜੀ ਚੋਣ ਹੋਈ ਹੈ, ਜਿਹਦੇ ਵਿੱਚ ਸਰਦਾਰ ਭੁਪਿੰਦਰ ਸਿੰਘ ਅਸੰਧ ਇਹਨਾਂ ਨੂੰ ਪ੍ਰਧਾਨ ਸਰਬਸੰਮਤੀ ਨਾਲ ਚੁਣਿਆ ਗਿਆ। ਫਿਰ ਸਰਦਾਰ ਸੁਦਰਸ਼ਨ ਸਿੰਘ ਜੀ ਸਹਿਗਲ, ਉਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ। ਫਿਰ ਬੀਬੀ ਰਵਿੰਦਰ ਕੌਰ ਜੀ ਅਜ਼ਰਾਣਾ, ਉਹਨਾਂ ਨੂੰ ਜੂਨੀਅਰ ਮੀਤ ਪ੍ਰਧਾਨ ਜਿਹੜਾ ਚੁਣਿਆ ਗਿਆ। ਇਹ ਜਿਹੜੀਆਂ ਤਿੰਨ ਚੋਣਾਂ ਸੀ ਸਰਬਸੰਮਤੀ ਦੇ ਨਾਲ ਸੰਪੰਨ ਹੋਈਆਂ। ਪੈਂਤੀ ਮੈਂਬਰਾਂ ਦੇ ਵਿੱਚੋਂ ਤੇਤੀ ਮੈਂਬਰ ਜਿਹੜੇ ਉਹ ਹਾਜ਼ਰ ਸੀਗੇ ਔਰ ਇਸ ਚੋਣ ਨੂੰ ਤੀਹ ਮੈਂਬਰਾਂ ਨੇ ਆਪਣਾ ਸਮਰਥਨ ਦਿੱਤਾ ਸੀ। ਅਠਾਈ ਹਾਜ਼ਰ ਸਨ, ਦੋਵਾਂ ਨੇ ਫੋਨ ਦੇ ਉੱਤੇ, ਇੱਕ ਕੈਨੇਡਾ ਸਨ, ਇੱਕ ਗੁੜਗਾਉਂ ਸਨ, ਤਾਂ ਉਹਨਾਂ ਨੇ ਆਪਣਾ ਸਮਰਥਨ ਦਿੱਤਾ। ਔਰ ਉਸ ਤੋਂ ਬਾਅਦ ਜਨਰਲ ਸਕੱਤਰ ਦੀ ਚੋਣ ਵੇਲੇ ਰਮਨੀਕ ਸਿੰਘ ਮਾਨ ਜਿਹੜੇ ਸੀ ਉਹਨਾਂ ਨੂੰ ਕੈਂਡੀਡੇਟ ਖੜਾ ਕੀਤਾ ਸੀਗਾ ਔਰ ਦੂਸਰੇ ਪਾਸੇ ਸਾਡੇ ਵੱਲੋਂ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਜਮਨਾ ਨਗਰ ਤੋਂ ਉਹਨਾਂ ਨੂੰ ਖੜੇ ਕੀਤਾ ਗਿਆ। ਤਿੰਨ ਚੋਣਾਂ ਜਿਹੜੀਆਂ ਸੀ ਪ੍ਰਧਾਨਗੀ ਦੀਆਂ ਉਹ ਤਾਂ ਸਰਬਸੰਮਤੀ ਨਾਲ ਹੋਈਆਂ। ਜਨਰਲ ਸਕੱਤਰ ਦੀ ਚੋਣ ਤੇ ਜਿਹੜਾ ਸੀਗਾ ਉਹ ਦੋ ਕੈਂਡੀਡੇਟ ਹੋਣ ਕਰਕੇ ਚੋਣ ਹੋਈ ਔਰ ਚੋਣ ਵੀ ਬੜੀ ਪਾਰਦਰਸ਼ੀ ਸਿੱਧੇ ਤਰੀਕੇ ਨਾਲ ਵੀਡੀਓ ਵੀਡੀਓ ਰਿਕਾਰਡਿੰਗ ਚੱਲ ਰਹੀ ਸੀ ਔਰ ਮੈਂਬਰਾਂ ਨੇ ਹੱਥ ਖੜੇ ਕਰਕੇ ਆਪਣਾ ਸਮਰਥਨ ਦਿੱਤਾ, ਜਦੋਂ ਕਿ ਰਮਨੀਕ ਸਿੰਘ ਮਾਨ ਨੂੰ ਤਕਰੀਬਨ ਚਾਰ ਵੋਟਾਂ ਔਰ ਬਾਕੀ ਜਿਹੜੇ ਸੁਖਵਿੰਦਰ ਸਿੰਘ ਮੰਡੇਬਰ ਸੀ ਉਹਨਾਂ ਨੂੰ ਅਠਾਈ ਵੋਟਾਂ ਜਿਹੜੀਆਂ ਸੀਗੀਆਂ ਉਹ ਹੋਈਆਂ। ਉਸ ਤੋਂ ਬਾਅਦ ਰਮਨੀਕ ਸਿੰਘ ਮਾਨ ਉਹਨਾਂ ਦੇ ਸਾਥੀ ਜਿਹੜੇ ਸੀ ਹਾਰਨ ਤੋਂ ਬਾਅਦ ਵਾਕਆਊਟ ਕਰਕੇ ਚਲੇ ਗਏ ਔਰ ਦੂਸਰੇ ਪਾਸੇ ਜਨਰਲ ਹਾਊਸ ਨੇ ਸਰਬਸੰਮਤੀ ਦੇ ਨਾਲ ਛੇ ਐਗਜ਼ੈਕਟਿਵ ਮੈਂਬਰ ਚੁਣੇ, ਜਿਨ੍ਹਾਂ ਵਿੱਚ ਸਰਦਾਰ ਬਲਦੇਵ ਸਿੰਘ ਖਾਲਸਾ ਜਿਹੜੇ ਲੰਬੇ ਸਮੇਂ ਤੋਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ ਤੇ ਹੁਣ ਅਸਤੀਫਾ ਦੇ ਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਣੇ ਨੇ। ਜਿਵੇਂ ਸਰਦਾਰ ਭੁਪਿੰਦਰ ਸਿੰਘ ਸੰਧ, ਇਹਨਾਂ ਨੇ ਵੀ ਸ਼੍ਰੋਮਣੀ ਕਮੇਟੀ ਦਾ ਅਸਤੀਫਾ ਦਿੱਤਾ ਤੇ ਇਧਰ ਮੁੱਖ ਸੇਵਾਦਾਰ ਜਿਹੜਾ ਉਹ ਬਣੇ ਹਰਿਆਣਾ ਕਮੇਟੀ 'ਚ, ਇਹਨਾਂ ਨੂੰ ਐਗਜ਼ੈਕਟਿਵ ਮੈਂਬਰ ਚੁਣਿਆ ਗਿਆ। ਇਸੇ ਤਰ੍ਹਾਂ ਸਰਦਾਰ ਜਗਸੀਤ ਸਿੰਘ ਮੰਗਿਆਣਾ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਲੰਬੇ ਸਮੇਂ ਤੋਂ, ਉਹਨਾਂ ਨੂੰ ਐਗਜ਼ੈਕਟਿਵ ਮੈਂਬਰ ਚੁਣਿਆ ਗਿਆ ਸਰਬਸੰਮਤੀ ਨਾਲ। ਦਾਸ ਨੂੰ ਜਿਹੜਾ ਸੀਗਾ ਉਹ ਐਗਜ਼ੈਕਟਿਵ ਮੈਂਬਰ ਦੀ ਨਾਲ ਜਿਹੜੀ ਸੇਵਾ ਧਰਮ ਪ੍ਰਚਾਰ ਦੇ ਨਾਲ ਨਾਲ ਚੇਅਰਮੈਨ ਧਰਮ ਪ੍ਰਚਾਰ ਵਿਦ ਐਗਜ਼ੈਕਟਿਵ ਮੈਂਬਰ, ਔਰ ਸਰਦਾਰ ਟੀਪੀ ਸਿੰਘ ਜੀ ਅੰਬਾਲੇ ਤੋਂ ਸਾਡੇ, ਉਹਨਾਂ ਨੂੰ ਐਗਜ਼ੈਕਟਿਵ ਮੈਂਬਰ ਚੁਣਿਆ ਗਿਆ। ਸਰਦਾਰ ਤਜਿੰਦਰਪਾਲ ਸਿੰਘ ਨਾਰਨੌਲ ਮਹਿੰਦਰਗੜ੍ਹ ਤੋਂ, ਉਹਨਾਂ ਨੂੰ ਐਗਜ਼ੈਕਟਿਵ ਮੈਂਬਰ ਚੁਣਿਆ ਗਿਆ ਤੇ ਸਰਦਾਰ ਸੁਦਰਸ਼ਨ ਸਿੰਘ ਗਾਵੜੀ ਭਵਾਨੀ ਤੋਂ, ਉਹਨਾਂ ਨੂੰ ਐਗਜ਼ੈਕਟਿਵ ਮੈਂਬਰ ਜਿਹੜਾ ਸੀ ਚੁਣਿਆ ਗਿਆ। ਸੋ ਉਸ ਦਿਨ ਜਦੋਂ ਇਹ ਗਿਆਰਾਂ ਮੈਂਬਰੀ ਐਗਜ਼ੈਕਟਿਵ ਜਿਹੜੀ ਸੀ ਉਹ ਚੁਣੀ ਗਈ, ਦਾਸ ਨੂੰ ਧਰਮ ਪ੍ਰਚਾਰ ਦੀ ਸੇਵਾ ਦਿੱਤੀ ਗਈ, ਸਰਬਸੰਮਤੀ ਦੇ ਨਾਲ ਉੱਥੇ ਜਿਹੜੀ ਸੀ ਸਾਰੀ ਪ੍ਰਕਿਰਿਆ ਹੋਈ। ਤਾਂ ਮੈਂ ਗੁਰੂ ਦੀ ਕਿਰਪਾ ਦੇ ਸਦਕਾ ਇਹ ਬੇਨਤੀ ਕਰ ਸਕਦਾ ਕਿ ਵਾਹਿਗੁਰੂ ਅਕਾਲ ਪੁਰਖ ਨੇ ਜਿੱਦਾਂ ਪਹਿਲਾਂ ਸੇਵਾ ਲਈ ਆ, ਸਿੱਖ ਸੰਗਤਾਂ ਦਾ ਦੇਸ਼ ਵਿਦੇਸ਼ ਤੋਂ ਹਮੇਸ਼ਾ ਸਹਿਯੋਗ ਰਿਹਾ ਤੇ ਇਸੇ ਤਰ੍ਹਾਂ ਗੁਰੂ ਦੀ ਕਿਰਪਾ ਸਦਕਾ ਸੰਗਤਾਂ ਦਾ ਸਹਿਯੋਗ ਮੈਨੂੰ ਅਗਲੇ ਦਿਨ ਹੀ ਜਦੋਂ ਮੇਰੀ ਸੇਵਾ ਇਹ ਦਿੱਤੀ ਗਿਆ ਜਨਰਲ ਹਾਊਸ ਨੇ ਸਰਬਸੰਮਤੀ ਨਾਲ, ਤਾਂ ਸਕੱਤਰ ਧਰਮ ਪ੍ਰਚਾਰ ਮੇਰੇ ਕੋਲੇ ਪੁੱਜ ਗਿਆ ਔਰ ਨਾਲ ਦੀ ਨਾਲ ਅਸੀਂ ਧਰਮ ਪ੍ਰਚਾਰ ਦੀ ਸੇਵਾ ਕਿ ਪੂਰੇ ਹਰਿਆਣਾ ਦੇ ਸਾਡੇ ਜਿਹੜੇ ਗੁਰਦੁਆਰੇ ਹਰਿਆਣਾ ਕਮੇਟੀ ਕੋਲ ਉਹਨਾਂ ਤੇ ਕਿੰਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਆ, ਉਹ ਰਿਪੋਰਟ ਮੈਨੂੰ ਦਿੱਤੀ ਜਾਵੇ, ਕਿੰਨੇ ਉਹਦੇ ਵਿੱਚ ਬਿਰਧ।